ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਦੀ ਵੀਡੀਓ 'ਚ। ਘਰਾਂ ਬੰਦੇ ਲੱਗ ਗਏ ਕੰਮ ਨੂੰ। ਇੱਧਰ ਭੋਲੂ ਬਾਈ ਵੀ, ਦੂਆ ਭੋਲੂ ਨੂੰ ਲਿਆਇਆ ਭੋਲੂ ਬਾਈ। ਹਾਂ ਭੋਲੂ।
हाँ जी।
ਹੁਣ ਦੋ ਦੋ ਇਕੱਠੇ ਹੋ ਗਏ।
हाँ जी।
ਉਹ ਮਖਾਂ ਚੱਲ ਮਾੜਾ ਮਾੜਾ ਸਾਫ਼ ਜਿਹਾ ਹੋ ਜਾਊਗਾ।
ਨਾ ਨਾ, ਮਾੜਾ ਮਾੜਾ, ਰੱਸੀ ਛੋਟੀ ਕਰ ਲਾ।
ਚੱਲਣ ਦੇ ਹਲੇ, ਇਹਨੂੰ ਦੇਖਣ ਦੇ।
ਰੱਸੀ ਦੂਰ ਹੋ ਜਾਣੀ ਬਾਈ, ਉਨਾ ਜ਼ਿਆਦਾ ਜ਼ੋਰ ਲੱਗਣਾ ਇਹਦਾ।
ਲੱਕ ਨੂੰ ਬੰਨ੍ਹ ਲਾ।
ਡਬਲ ਕਰ ਦੇ ਇੱਧਰ, ਫੇਰ ਇੱਧਰੇ ਬੰਨ੍ਹ ਦੇ।
ਤੇ ਛੋਟੀ ਰਹਿ ਜਾਣੀ।
ਨਹੀਂ ਰਹਿੰਦੀ ਨਹੀਂ।
ਉੱਪਰ ਨੂੰ ਚੱਕ ਹੋਈ ਜਾਣੀ ਹੈ। ਨੰਬਰਦਾਰ ਕੰਮ ਸਿੱਖੀਦਾ ਹੁੰਦਾ ਵੀ ਕਿੱਕਣਾ ਹੁੰਦਾ।
ਉਹ ਹੌਲੀ ਹੌਲੀ ਸਿੱਖੂਗੇ ਵਿਚਾਰੇ।
देखिए, सब काम होता है।
ਹੌਲੀ ਹੌਲੀ। ਆ ਤੇ ਵਾਧੂ ਆ ਹੁਣ ਵੀ। ਚੱਲ। ਘੰਟੇ ਦੋ ਨਹੀਂ ਲੱਗਣੇ ਹੈਗੇ। ਦੋ ਵਾਰੀ ਫੇਰਦੀਂ ਪਰ ਐ ਤਸੱਲੀ ਕਰਾ ਦੇ ਖੇਤ ਦੀ। ਜਿਹੜਾ ਕੋਈ ਡੱਕਾ ਰਹਿ ਵੀ ਗਿਆ ਨਾ, ਉਹ ਵੀ ਜਿਹੜਾ ਪੱਟ ਹੋ ਜਾਵੇ। ਦੇਖ ਲਾ ਹੁਣ ਕਿੰਨੀ, ਹਜੇ ਵੀ ਕਿੰਨੀ ਦੂਰ ਆ ਉਹ। ਨਾਲੇ ਤੂੰ ਕਹਿੰਦਾ ਤਾਂ ਸਾਰੀ ਲੰਬੀ ਕਰੀ ਵੀ ਬੰਦਾ ਉਲਝੀ ਜਾਂਦਾ। ਨਾ ਗੰਨੇ ਦਾ ਜੰਮ ਵਧੀਆ ਊਂ, ਰੱਬ ਦੀ ਕਿਰਪਾ ਗੱਲ ਐਤਕੀਂ। ਬਾਕੀ ਉਹ ਤਾਂ ਚਲੋ ਦਾਣਾ ਪਾਣੀ ਆ ਜਿਹੜਾ ਹੈਗਾ, ਜਿਹੜਾ ਕਰਮਾਂ ਦਾ ਲਿਖਿਆ ਵਾ। ਬਸ ਮਿਹਨਤ ਕਰਨਾ ਫਰਜ਼ ਆ। ਦੇਣਾ ਉਹਨੇ ਦੇਣਾ, ਨਾ ਦੇਣਾ, ਜਿੰਨਾ ਵੀ ਹੈਗਾ ਤੇਰਾ ਦਾਣਾ ਪਾਣੀ ਕਿਸੇ ਦਾ ਵੀ ਆ। ਚੱਲ। ਕਿਹੜਾ ਜੰਮਿਆ ਹੋਣਾ? ਆਹੀ ਫੇਰ ਦੀਂ, ਆ ਫੇਰ ਕੇ ਦੇਖ ਤਾਂ ਉੱਪਰ ਉੱਪਰ।
ਗਿੱਲਾ ਹੈ ਬਹੁਤ।
ਫੇਰ ਦੇ ਫਿਰ, ਜੇ ਜ਼ਿਆਦਾ ਗਿੱਲਾ ਹੈ ਤਾਂ ਰਹਿਣ ਦੇ।
ਫਿਰ ਤਾਂ ਗਿੱਲਾ ਹਲੇ।
ਕੱਲ੍ਹ ਨੂੰ ਫੇਰ ਦੀਂ ਉਰੇ, ਜਿੱਥੇ ਗਿੱਲਾ ਏ। ਹਾਂ, ਲੱਗਦੀ ਫਾਲੀ?
ਹਾਂ। ਆਹ ਪੰਜ ਕਰਕੇ ਫਾਇਦਾ ਹੋ ਗਿਆ।
ਹੈਂ?
ਪੰਜ ਕਰਕੇ।
ਹਾਂ, ਜਿਹੜੀਆਂ ਪੰਜ ਬਣਾ ਲਈਆਂ ਨਾ ਪਿਛਲੇ ਸਾਲ, ਉਹਨਾਂ ਨੇ ਵਧੀਆ ਬਣਾਤਾ। 3 ਗਲ ਜਗ੍ਹਾ ਰਹਿੰਦੀ ਆ, ਹੁਣ ਜਗ੍ਹਾ ਨਹੀਂ ਜਮਾ ਹੀ ਰਹਿੰਦੀ ਹੈਗੀ 5 ਗਲ।
ਅਸਲ ਵਿੱਚ ਰੂਟਾਵੀਟਰ ਜਿਹਾ ਲਿਆ।
ਛੋਟਾ ਜਿਹਾ?
ਹਾਂ।
ਹਾਂ, ਰੂਟਾਵੇਟਰ ਤਾਂ ਜ਼ਿਆਦਾ ਲੋਟ ਆ ਉਹ।
ਜਿਹੜਾ ਉਹ ਗੁੜਦਾ।
ਹਾਂ, ਲਾਈਨ ਲਾਈਨ ਸਿਰ। ਇੱਕ ਟਰੈਕਟਰ ਵਾਲਾ ਵੀ ਆਉਂਦਾ, ਇੱਕ ਦੂਆ ਵੀ ਆਉਂਦਾ।
ਨਾ ਨਾ, ਟਰੈਕਟਰ ਵਾਲਾ ਤਾਂ ਮੈਂ ਦੇਖਿਆ ਕੱਲ੍ਹ ਗੁੜਦਾ।
ਹਾਂ। ਨਾ, ਦੂਆ ਲਿਆਵੇ ਹੱਥ ਵਾਲਾ, ਜਿਹੜਾ ਬਾਗਬਾਨੀ ਵਾਲਾ, ਸਬਸਿਡੀ ਆ ਉਹਦੇ ਪਰ।
ਹਾਂ।
ਭਰਨੇ ਫਾਰਮ। ਕੀ ਹੋ ਗਿਆ? ਉਹਦੇ ਪਰ ਸਬਸਿਡੀ ਆ ਚੱਲਦੀ।
ਚੱਲ। ਹਾਂ। ਮੈਂ ਕਹਿੰਦਾ ਲੱਖ ਰੁਪਏ ਦਾ ਹੁਣ।
ਲੱਖ ਦਾ ਵੀ ਹੈਗਾ, 50,000 ਦਾ ਵੀ ਹੈਗਾ, ਘੱਟ ਵੀ ਹੈਗਾ, ਵੱਧ ਵੀ ਹੈਗਾ। ਉਹਨਾਂ ਦੀ ਪਾਵਰ ਪਰ ਆ ਜਾਂਦਾ, ਚੌੜਾ ਬੜਾ ਛੋਟਾ ਆ ਜਾਂਦਾ, ਵੀ ਕਿੱਡਾ ਚੌੜਾਈ ਲੈਣੀ ਆ, ਸਾਰੇ ਸਿਸਟਮ ਆ ਜਾਂਦੇ ਆ। ਉਹ ਹਿਸਾਬ ਗੱਲ ਕੀਮਤ ਆ। ਚੱਲ ਗੁੱਡ ਦੋ, ਐ ਬਣਾ ਦੋ ਵਧੀਆ ਦੋ ਵਾਰੀ ਫੇਰ ਕੇ।
ਇੰਨੀ ਜਗ੍ਹਾ ਰੂਟਾਵੀਟਰ ਘੁੰਮਿਆ ਹੋਇਆ ਦੇਖ ਲੈ।
ਬਾਪੂ ਬੈਠਾ ਹੋਰ ਬਾਪੂ। ਅੱਜ ਬੰਦੇ ਘਟ ਗਏ, ਆ ਗਿਆ ਨਤੀਆ। ਐ ਨਤੀਆ, ਅੱਜ ਦੋ ਬੰਦੇ ਘਟਾ ਗਿਆ। ਓ, ਅੱਜ ਦੋ ਬੰਦੇ ਘਟਾ ਗਿਆ।
हाँ जी।
ਚੱਲ। ਨਹੀਂ, ਸੋਹਣਾ ਕੰਮ ਖਿੱਚ ਹੋ ਜਾਂਦਾ ਬੰਦਿਆਂ ਗੱਲ। ਤਿੰਨ? ਕੱਲ ਛੇ ਹੀ ਤੇ ਕਿ ਸੱਤ ਤੇ ਕੱਲ? ਫੇਰ ਆਹੋ ਦੋਏ ਘਟੇ ਫਿਰ। ਪੰਜ ਤਾਂ ਅੱਜ ਹਇਓ ਆ। ਚੱਲ। ਨਿਊਆਂ ਰਹਿ ਗਈਆਂ ਕੱਢਣ ਨੂੰ, ਬਸ ਇੱਟਾਂ ਤਾਂ ਹੋ ਗਈਆਂ। ਇਹਤੇ ਬਾਅਦ ਨਿਊਆਂ ਦਾ ਪੰਗਾ ਛੇੜਨਾ। ਲਓ ਜੀ, ਰੇਹੜੀ ਸਰਵਾਉਣ ਆਏ ਵੇ ਅੱਜ, ਲਾਈਟਾਂ ਲੂਟਾਂ ਜੀਆਂ ਲਵਾਉਣ ਇਹਨੂੰ। ਮੈਂ ਕਿਹਾ ਨਾਲੇ ਆ ਸਪਰਿੰਗ ਪਵਾਏ ਆ ਵੀ ਫੇਰ ਸ਼ੋਕਰ ਨਹੀਂ ਖਰਾਬ ਹੋਊਗੇ ਛੇਤੀ। ਇਹ ਸਪਰਿੰਗ ਪਵਾਤੇ। ਮੈਂ ਜਿਹੜਾ ਕੰਮ ਹੈਗਾ ਕਰਦੇ, ਨਾਲੇ ਲਾਈਟਾਂ ਲੂਟਾਂ ਲਾ ਦਈਏ, ਨਾਲੇ ਬ੍ਰੇਕਾਂ ਦੇ ਮੂਹਰਲੇ ਲੈਦਰ ਲੂਦਰ, ਪਿਛਲੇ ਲੈਦਰ ਜਿਹੜੇ ਪੈਣੇ ਵਾਲੇ ਤੇ ਮੈਂ ਸਭ ਪਵਾਤੇ। ਫੋਰਮੈਨ ਕਹਿੰਦਾ ਰੇਹੜੀ ਬਹੁਤ ਵਧੀਆ ਬਣੀ ਵੀ ਆ ਫੋਰਮੈਨ।
ਹਾਂਜੀ, ਹਾਂਜੀ ਜਨਾਬ।
ਹੈ ਇੱਕ ਨੰਬਰ?
ਹਾਂਜੀ, ਹਾਂਜੀ, ਜਿਹਨੂੰ ਕਹਿੰਦੇ ਆ ਰੇਹੜੀ ਉਹ ਹੈ, ਪਤਾ ਲੱਗਦਾ ਰੇਹੜੀ ਬਣੀ ਵੀ ਹੈ।
ਲਾਈਟਾਂ ਲੂਟਾਂ ਲਵਾ ਦਈਏ ਪਿੱਛੇ ਐਨ ਇੰਡੀਕੇਟਰ ਚੰਗੀ ਤਰ੍ਹਾਂ। ਸਰਵਿਸ ਇਹਦੀ ਕਰਾਤੀ ਤੀ ਆਪਾਂ ਨੇ ਪਹਿਲਾਂ। ਹੋਰ ਦੇਖਦੇ ਜਿਹੜਾ ਨਿੱਕਾ ਮੋਟਾ ਕੰਮ ਆ, ਫਿਰ ਘੜੀ ਘੜੀ ਤੇ ਤਾਂ ਇਹਦੇ ਆ ਨਹੀਂ ਹੋਣਾ ਖੇਤਾਂ ਚੋਂ। ਹੁਣ ਇੱਕ ਵਾਰੀ ਨਿਬੜ ਜੂ ਜਿਹੜਾ ਕੰਮ ਹੈਗਾ ਕੋਈ। ਲਓ ਜੀ, ਰੋਪੜ ਤੇ ਤਾਂ ਆ ਗਏ ਤੇ ਲਾਈਟਾਂ ਤਾਂ ਨਹੀਂ ਲਵਾਈਆਂ ਇਹਨੂੰ, ਉਹ ਮਤਲਬ ਸ਼ੋਕਰ ਪਵਾਤੇ ਤੇ ਉਹ ਮੂਹਰੇ ਵਾਲੇ। ਉਹਨੂੰ ਟਾਈਮ ਲੱਗਣਾ ਤਾਂ ਉਹਨੇ ਟਾਈਮ ਬਹੁਤ ਲਾਤਾ। ਮੈਂ ਕਿਹਾ ਵੀ ਹੁਣ ਦੁਪਹਿਰ ਦਾ ਟਾਈਮ ਹੋ ਗਿਆ ਇੱਕ। ਮੈਂ ਲੇਬਰ ਵੀ ਘਰਾਂ ਲੱਗੀ ਵੀ ਆ, ਦੇਖਣੀ ਆ ਜਾ ਕੇ। ਫਿਰ ਆ ਗਏ ਤੇ ਮੈਂ ਕਿਹਾ ਰਹਿਣ ਦੇ ਹੁਣ ਤੂੰ, ਫੇਰ ਸਹੀ। ਹੁਣ ਨਵਾਂ ਕੰਮ ਚੱਲਦਾ, ਨਿਊਆਂ ਕੱਢਣੀਆਂ, ਉਹਦੇ ਕਰਕੇ ਮਿੱਟੀ ਆ ਦੋਲੇ ਹਟਾਉਣੀ ਪੈਂਦੀ ਸਾਰੀ ਉਹ। ਨਤੀਆ, ਕੱਢ ਇੱਟਾਂ, ਕਿਆ ਬਣਦਾ?
तो काट के दिया, देख लो।
क्या हो गया?
ਹੁਣ तो है ही नहीं।
ਉਰੇ ਹੈ ਨਹੀਂ?
हाँ, लेंटर पाया हुआ।
हैं?
लेंटर पाया हुआ।
ਅੱਛਾ।
इस्तिखार करके उसमें बजरी भरा हुआ, एक कागज बिछा के।
ਆ ਤੇਰੇ ਪੱਕਾ ਕੰਮ ਤਾਂ ਹੈ। ਚੱਲ ਕੋਈ ਨਹੀਂ, ਇੱਥੇ ਤੱਕ ਸਾਫ਼ ਕਰ, ਆਹ ਕੱਢ ਦੇ ਬਾਹਰ ਸਮਾਨ, ਠੀਕ ਹੈ, ਇੱਧਰ ਤੇ। ਉਹ ਵਿੱਚ ਨਹੀਂ ਦੇ ਹੋਣਾ, ਇੱਥੇ ਬਜਰੀ ਪਾਉਂਗੇ ਦੁਬਾਰਾ ਸਾਫ਼ ਕਰਕੇ। ਇੱਕ ਨਹੀਂ ਥੋੜੋ ਮਿੱਟੀ ਵਿੱਚ ਭਰ ਦੇਣੀ, ਇੱਥੇ ਤੂੜੀ ਪਾਉਣੀ ਆ ਫਿਰ।
ਫਿਰ ਲੈਂਟਰ ਭੰਨਣੇ ਨੂੰ ਰਹਿਣੇ ਦਈਏ ਹੈ। ਚੱਲ ਫਿਰ ਤਾਂ ਇੱਕਣੇ ਹੀ ਕਰ ਹੋਊ ਕੰਧ ਹੁਣ।
ਹੁਣ ਇੱਥੇ ਕੰਧ ਨਹੀਂ ਨਾ ਹੋਗਾ।
ਹਾਂ, ਉੱਥੇ ਕੰਧ ਕਰਨੀ ਆ। ਜੇ ਇਹ ਕੰਧ ਰੱਖ ਲੈਂਦੇ ਫਿਰ ਤਾਂ ਫਾਇਦਾ ਤਾਂ, ਉਰੇ ਕਰਨੀ ਆ।
अच्छा।
ਕਿਹਾ ਤਾਂ ਬਾਪੂ ਨੂੰ ਵੀ ਇਹ ਕੰਧ ਰੱਖ ਲੈ ਇੰਨੀ ਕੁ, ਕਹਿੰਦਾ ਨਾ, ਸਿੱਧੀ ਕਰਨੀ ਆ।
नहीं, चौड़ा हो जाएगा तो अच्छा होगा।
ਹਾਂ, ਤੂੜੀ ਵੱਧ ਪੈ ਜੂਗੀ ਐ ਤਾਂ।
ਵੱਧ ਪੈ ਜਾਏਗਾ। अपना ਵੱਧ ਤੂੜੀ कोई जरूरी है नहीं।
ਕਾਹਤੇ ਸਾ ਡੰਗਰ ਨਹੀਂ ਹੈਗੇ?
डंगर रहेगा तो आग इतना क्या करेगा?
ਆਗ ਕਿੱਥੇ ਖੜਦੇ ਆ, ਆਗ ਵੀ ਮੁੱਕਦੀ ਜਾਂਦੀ ਆ, ਸਮਝ ਗਿਆ? ਚੱਲ ਆ ਵੀ ਕਰ ਲਈ ਸਾਫ਼।
वो भी तोड़ना।
ਉਹ ਤੋੜਨਾ ਨਹੀਂ ਉਹ।
बोला नहीं तोड़ना है।
अगर बोलते हैं तो समय एकदम साथे साथ हो जाता है, ये सब हो जाता है।
ਉਹ ਵੀ ਤੋੜਨਾ।
सरदार, ठीक है, पहले बोला नहीं तोड़ना है।
ਇੰਨੀ ਲੰਬੀ ਨਹੀਂ ਹੋਣਾ ਹੈਗਾ।
वो गेट से एने एने तो।
ਇੱਥੇ ਤੇ ਨਾ ਸਾਰਾ ਹੀ ਆਹ, ਮਤਲਬ ਜਿੱਥੇ ਤੱਕ ਆਪਾਂ ਗੇਟ ਦਾ ਲੇਵਲ ਬਣਾਉਣਾ ਏ, ਉੱਥੇ ਤੱਕ ਤਾਂ ਤੋੜਨਾ ਪੈਣਾ ਉਹ। ਹੈਂ? ਹਾਂ, ਤਿੰਨ ਕੁ ਰਦੇ ਟੁੱਟੂਗੇ, ਚਾਹੇ ਇੱਕ ਨਹੀਂ ਤੋੜ ਲਾ, ਮਿੱਟੀ ਪਈ ਦੀ। ਤਿੰਨ ਰਦੇ ਟੁੱਟਣੇ ਆ। ਇੱਕ ਨਹੀਂ।
तीन रदा तो वैसे भी टूट जाए।
ਹਾਂ, ਬਸ ਇੱਕ ਨਹੀਂ ਤੋੜ ਲਿਓ। ਬਸ ਤਿੰਨ ਇੱਟਾਂ ਤੋੜ ਲਵੇ। ਇੱਥੇ ਤੇ ਲੈ ਕੇ ਟੁੱਟਣੇ ਆ, ਉਰੇ ਤੇ ਲੈ ਕੇ ਨਾ, ਇਹ ਕੰਧ ਤੇ ਲੈ ਕੇ ਤਿੰਨ ਇੱਟਾਂ ਉਰੇ ਤੱਕ ਤੋੜਨੀਆਂ, ਉਰੇ ਤੱਕ, ਇੱਥੇ ਤੱਕ ਆਈਂ ਥੱਲੇ ਨੂੰ, ਠੀਕ ਆ? ਉਰੇ ਤੱਕ ਤਿੰਨ ਰਦੇ ਤੋੜਨੇ ਆ, ਬਾਕੀ ਨਹੀਂ। ਆਹ ਸਾਰੀ ਕੱਢ ਲੈਣੀ ਹੈ। ਚਲੋ, ਅਰੇ ਦੋ ਦਿਨ ਹੋਰ ਲੱਗ ਜੂ ਨਾ ਆਪੂ। ਨਤੀਆ ਆਹ ਕੰਮ ਹੀ ਨਹੀਂ ਕਰਕੇ ਰਾਜੀ ਹੈਗਾ। ਲੰਬੜਦਾਰ ਕਾਹਦਾ ਬਣਿਆ ਇਹ? ਓ ਸਰ, ਮੈਂ ਕਿਹਾ ਕੰਮ ਹੀ ਨਹੀਂ ਕਰਕੇ ਰਾਜੀ ਇਹ ਲੰਬੜਦਾਰ।
ये सब कौन साफ करता है?
हाँ।
आराम मिलना चाहिए।
आराम भी मिलना चाहिए, ਮੂਹਰੇ ਕਣਕ का सीजन आ रहा है। ਲੰਬੜਦਾਰ, ਮੂਹਰੇ ਕਣਕ का सीजन भी आ रहा है।
उसमें तो ज्यादा रंभे चलेगा।
ਹੜੰਬੇ ਚੱਲੇਗਾ? ਤੈਂ ਹੜੰਬੇ ਪੇ ਜਾਣਾ?
रंभे, ਕਣਕ ਬਢਾਈ थोड़ा बहुत करेगा।
ਬਾਕੀ ਹੜੰਬਾ। ਆ ਤੇਰੇ, ਇਹ ਤਾਂ ਕੰਮ ਖਿੱਚ ਕੇ ਰੱਖੂ ਐਤਕੀਂ। ਖੁਰਾਕ ਹੋਣੀ ਖਾਣੀ ਸ਼ੁਰੂ ਕਰ ਦੇ। ਬੰਦੇ ਕਿੰਨੇ ਆ ਰਹੇ ਫਿਰ?
बंदे तो छह सात आ रहा है।
ਹੋ ਜਾਣੇ 10-11 ਜਣੇ ਫਿਰ। ਠੀਕ ਆ।
10-11 बजे तक तो ਕਣਕ बढ़ेगा। ਉਹਦੇ ਬਾਅਦ ਰੰਭੇ चलने लगा।
ਚੱਲ ਠੀਕ ਆ, ਬਣਾ ਪੈਸੇ।
ਲਓ ਜੀ, ਭੋਲੂ ਬਾਈ ਨੇ ਵੀ ਇੱਧਰ ਕਰਤਾ ਕੰਮ ਸਟਾਰਟ ਹੈ। ਹਾਂ।
ਹਾਂ।
ਕਰਤਾ ਸ਼ੁਰੂ?
ਹਾਂ।
ਚਾ ਵਧੀਆ।
ਪਾ ਦਈਏ ਇਹਦੇ ਛੋਟੇ ਜਿਹਾ।
ਨਾ ਨਾ, ਠੀਕ ਆ, ਬਾਈ ਨੇ ਵੀ ਕੰਧ
ਪਈ ਤੀ, ਮੈਂ ਕਿਹਾ ਚੱਲ ਸਾਫ਼ ਕੰਮ ਆ ਜੂਗੀ, ਸਾਫ਼ ਕਰ ਲੈਂਦੇ।
ਨਾ ਨਾ, ਠੀਕ ਆ, ਵਧੀਆ ਗੱਲ ਆ।
ਨਾਲੇ ਖੁੱਲ ਜੂਗਾ।
ਉਹ ਉੱਥੇ ਤੱਕ ਆ, ਉਹ ਵੀ ਉਧੇੜੂੰਗਾ ਆਹ।
ਆਹ ਵੀ ਉਧੇੜ ਦੇਣੀ ਆ।
ਹਾਂ ਹਾਂ, ਮੈਂ ਉਹੀ ਕਹਿੰਦਾ।
ਆਹ ਵੀ ਉਧੇੜ ਦੇਣੀ ਆ, ਉਹ ਗਬਲੀ ਮੈਂ ਕਹਿੰਦਾ ਰੱਖ ਲਵਾਂ ਫਿਰ ਰੱਖ ਲਵਾਂ।
ਗਬਲੀ ਦੇਖ ਕੇ ਰੱਖ ਲਈ ਹਿਸਾਬ ਗੱਲ।
ਉਹ ਡੰਗਰਾਂ ਦੀ।
ਤੂੜੀ ਤਾੜੀ ਨੂੰ ਜਿੱਕਣਾ ਵੀ ਬਣਾਉਣਾ ਸਿਸਟਮ, ਉਹ ਹਿਸਾਬ ਗੱਲ ਉਨੀ ਕੁ ਰੱਖ ਲਈ।
ਉਹ ਨਹੀਂ, ਦੁਬਾਰੇ ਕਰ ਦੂੰਗਾ ਉਹਨੂੰ ਥੱਲੇ ਤੇ।
ਆ ਫਿਰ ਨਿਊ ਕੱਢ ਲੈ ਥੱਲੇ ਤੇ ਦੁਬਾਰਾ ਕਰ ਲਈ।
ਦੁਬਾਰੇ ਕਰ ਦੂੰਗੇ ਨਾਲੇ।
ਦੁਬਾਰਾ ਕਰਕੇ ਕਰਨੀ ਵੀ ਗਾ, ਜਾਂ ਤੂੜੀ ਨੂੰ ਬਣਾਉਣਾ ਤਾਂ ਜਿੱਥੇ ਤੈਨੂੰ ਲੋੜ ਹੋਈ।
ਲੋੜ ਹੀ ਨਹੀਂ ਪੈਣੀ ਇੰਨੀ।
ਉਨਾ ਕੁ ਬਣਾ ਲਈ ਆਪਣਾ।
ਇੱਧਰ ਡੰਗਰਾਂ ਨੂੰ ਕਰ ਦੇਣਾ।
ਉਹ ਤਾਂ ਸੈਟਿੰਗ ਅਸਲ 'ਚ ਨਾ ਮੈਂ ਦੇਖਿਆ, ਜੇ ਪਹਿਲਾਂ ਮਤ ਖੁੱਲਾ ਹੋਵੇ, ਢਾਇਆ ਵਾ ਹੋਵੇ, ਫੇਰ ਸੈਟਿੰਗ ਵਧੀਆ ਲੱਗਦੀ ਆ। ਹੁਣ ਸਾਡੇ ਇੰਨਾ ਗਾਹ ਪਿਆ ਵਾ, ਕਦੇ ਬਜਰੀ ਜਾ ਕੇ ਇੱਧਰ ਨੂੰ ਸਿੱਟਣ ਲੱਗ ਜਾਂਦੇ ਇੱਟਾਂ, ਚਾਰ ਕੁ ਇੱਟਾਂ ਜਾ ਕੇ ਇੱਧਰ ਨੂੰ ਸਿੱਟਣ ਲੱਗ ਜਾਂਦੇ ਆ।
ਕਰੇ ਗਿਆ ਹੁਣ। ਮੈਂ ਤਾਂ ਆਹ ਇੱਟ ਸਾਫ਼ ਕਰਵਾ ਕੇ ਇੱਥੇ ਉੱਥੇ ਹੀ ਲਾ ਦੇਣਾ, ਇੱਥੇ ਜਿਹਨੂੰ ਥੋੜਾ ਚਾਹੀਦਾ।
ਥੋੜਾ ਜਿਹਾ ਲਾ ਦੇ ਸਾਈਡ 'ਤੇ ਚੱਠਾ, ਜਿਹੜੀ ਨੇੜੇ ਪੈ ਜਾਵੇ।
ਇੱਟ ਤਾਂ ਸਾਫ਼ ਹੈ।
ਇੱਟ ਤਾਂ ਸਾਫ਼ ਨਿਕਲਦੀ ਆ।
6000 ਹੀ ਹੋ ਜਾਣੀ, ਸੱਤ।
ਗਿਣ ਦੇਣੀ ਦੀ ਤੈਂ, ਤੈਨੂੰ ਕਿਹੜਾ ਟਾਈਮ ਲੱਗਣਾ ਤਾਂ।
5500 ਦੀ ਉੱਪਰ, ਉੱਪਰ ਥੱਲੇ ਨਿਊ ਨਹੀਂ ਨਿਕਲ ਆਉਣੀ।
ਨਿਊ ਤਾਂ ਖਾਸੀ ਡੂੰਘੀ ਆ।
ਹਾਂ, 6000 ਇੱਟ ਹੋ ਜਾਣੀ, ਸੱਤ ਜਾਣਾ ਆਰਾਮ ਨਾਲ।
ਵਧੀਆ ਫਿਰ 6000 ਤਾਂ ਹੋ ਗਈ, ਹੋਰ ਕਿਆ ਚਾਹੀਦਾ। ਦੇਵਰਾਜ ਲਾਇਆ ਵੱਜ, ਗੰਨਾ ਗੁੱਡਿਆ ਆਇਆ ਤਾਂ।
ਹੋਰ?
ਦੋ ਵਾਰੀ।
ਨਾ।
ਇੱਕ ਵਾਰੀ?
ਚੰਗੀ ਤਰ੍ਹਾਂ ਤਰਫਾਲੀ ਨੂੰ।
ਨਾ ਨਾ, ਠੀਕ ਆ। ਹਾਂ ਭੋਲੂ। ਹਾਂ, ਮਾੜਾ ਮੋਟਾ। ਕਦ ਕਰਤੀ?
ਹਾਂ, ਪੰਡਤ ਦੱਸਦਾ ਤਾ, ਕਹਿੰਦਾ ਅਸੀਂ ਦੇਖੀ ਆ ਤੇਰੀ ਰੇਹੜੀ ਤਿਆਰ।
ਕਦ ਬੁਲਾਉਂਦਾ?
ਕੱਲ ਨੂੰ ਬੁਲਾ ਲੈਣਾ ਉਹਨੇ।
ਚੱਲਦੇ ਆ ਫਿਰ ਕੱਲ ਨੂੰ। ਪੁੱਛ ਲੈ।
ਯਾਰ ਪੰਡਤ ਗਏ ਉੱਧਰ।
ਪੁੱਛ ਲੈ, ਕੱਲ ਨੂੰ ਚੱਲਦੇ ਆ ਉੱਥੇ। ਆ ਉਹ ਗਏ ਤਾਂ ਨਾਲਾਂ ਲਿਆਇਆ ਟੀਨਾਂ ਵਾਸਤੇ ਤੇਰੀਆਂ ਉੱਥੇ ਤੇ ਮੋਰਿੰਡੇ ਤੇ।
ਬਾਹਮਣ ਹੈ?
ਹਾਂ।
ਹਾਂ, ਉਹੀ ਦੱਸਦਾ ਤਾ, ਕਹਿੰਦਾ ਤਿਆਰ ਆ, ਰੰਗ ਰੁੰਗ ਕਰਿਆ ਪਿਆ। ਕਹਿੰਦਾ ਸਵੇਰ ਨੂੰ ਬੁਲਾ ਲੈਣਾ, ਉਹਦੇ ਕੋਲ ਖੜ ਕੇ ਆਏ ਹੋਣੇ ਆ।
ਦੇਖ ਲੈ, ਚੱਲੂਗੇ ਕੱਲ ਨੂੰ ਲੈਣ, ਤਾਂ ਕਿਆ ਹੋ ਗਿਆ।
ਕੱਲ ਨੂੰ ਤਾਂ ਜਾਣਾ ਹੀ ਫਿਰ 12-1 ਵਜੇ ਚੱਲੂਗੇ, ਆਹ ਕੰਮ ਜਾ ਕਰਕੇ।
ਕੰਮ ਜੇ ਨਹੀਂ ਨਿਭਣੇ ਹੈਗੇ, ਇਹ ਤਾਂ ਇੱਕ ਬੰਦਾ ਹੋਰ ਰੱਖ ਲਾ। ਇਹ ਤਾਂ ਚੱਲੀ ਜਾਣੇ।
ਕੱਲ ਨੂੰ ਅਸੀਂ ਬੰਦਾ ਹੋਰ ਆ ਮੇਰੇ ਕੋਲ ਇੱਕ।
ਹਾਂ, ਰੋਟੀਆਂ ਨਹੀਂ ਪਕਾਉਣੀਆਂ ਘਰਦਿਆਂ ਨੇ, ਬੰਦਾ ਹੋਰ ਆ ਇੱਕ।
ਹੋਰ ਬੰਦਾ ਹੈ। ਆਹੋ।
ਅੱਛਾ।
ਹਾਂ, ਉਹ ਕਹਿੰਦਾ ਮੈਂ ਆਉਂ।
ਨਾ ਨਾ, ਠੀਕ ਆ। ਤੇਰੇ ਆਏ ਛਾਵਾਂ ਇੱਧਰ।
ਛਾਵਾਂ ਮੇਰੇ ਤੇ ਊਂ ਵੀ ਠੰਡਾ ਹੈ ਇੱਥੇ। ਐਡਾ ਰੰਗ ਕਰਦਾ ਧੁੱਪ ਮੈਂ ਤੁਹਾਰਾ।
ਕੋਈ ਗੱਲ ਨਹੀਂ ਗਾ।
ਇਸਨੇ
ਧੁੱਪਾਂ 'ਚ ਕੰਮ ਕਰਦੇ ਹੁੰਦੇ ਆ, ਧੁੱਪਾਂ 'ਚ। ਹਜੇ ਤਾਂ ਪੈਣੀ ਆ ਜੇਠ ਹਾੜ ਦੀ ਧੁੱਪਾਂ ਤਾਂ।
ਉਹਨੇ ਛਾਵਾਂ ਏ। ਟੌਰ ਨਾਲ ਕਰਨਾ ਬੈਠ ਕੇ।
ਨਾ ਹੈ ਮੌਜ ਆ ਛਾਵਾਂ 'ਚ।
ਹਾਂ।
ਇੱਕ ਮੈਂ ਦੇਖਿਆ ਇੱਟ ਨੂੰ ਨਾ ਥੋੜੀ ਜਿਹੀ ਜਿਹਨੇ ਮਕਾਨ ਪੈਣੇ ਕਰਕੇ ਪਾਣੀ ਲੱਗੀ ਗਿਆ, ਸਲਾਬ ਆਈ ਵੀ ਆ।
ਛੇਤੀ ਤੇ ਉਧਰ ਤਾਂ ਆਰਾਮ ਨਾਲ ਉਤਰੀ ਜਾਂਦਾ।
ਛੇਤੀ ਉਤਰਦਾ ਸੀਮੈਂਟ। ਜੇ ਨਾ ਤੂੰ ਜਿੱਕਣਾ ਮੈਂ ਦੇਖਿਆ ਹੁਣ ਮੇਰੇ ਤਾਂ ਚੱਲ ਉਹ ਤਾਂ ਗੌਰ ਨਹੀਂ ਕਰੀ, ਪਹਿਲਾਂ ਪਾਣੀ ਮਾਰ ਦੇਵੇ ਮੈਂ ਦੇਖਿਆ।
ਹਾਂ।
ਜਿੱਕਣਾ ਗੇਰੀ ਵੀ ਆ, ਇਹਨੂੰ ਪਾਣੀ ਮਾਰ ਦੀਂ ਸ਼ਾਮ ਨੂੰ।
ਹਾਂ।
ਕੱਲ ਨੂੰ ਦੇਖੀਂ ਸੀਮੈਂਟ ਨੇ ਕਿੱਕਣਾ ਉਤਰਨਾ।
ਮਾਰ ਦੂੰਗਾ ਇਹਨੂੰ ਤੇ ਬਾਹਰ।
ਸ਼ਾਮ ਨੂੰ ਪੰਜ ਸੱਤ ਬਾਲਟੀਆਂ ਗੇਰ ਦੀਂ ਇਹਦੇ ਉੱਪਰ, ਐਨ ਫਰਕ ਪੈ ਜਾਂਦਾ ਇੰਨੇ 'ਚ।
ਮੈਂ ਕਰ ਦੂੰਗਾ।
ਮੈਂ ਵੀ ਅੱਡੇ ਨੂੰ ਚੱਲਿਆ ਤਾਂ ਉਹਨੂੰ ਨੰਬਰ ਪਲੇਟ ਜੀ ਲਵਾਉਣ।
ਕਿੱਥੇ?
ਦੁੱਲੇ ਤੇ।
ਨਾਲੇ ਕਹਿੰਦਾ ਇੰਡੀਕੇਟਰ ਲਵਾ ਕੇ ਲਿਆ।
ਇੰਡੀਕੇਟਰ ਤਾਂ ਮੈਂ ਆਪੇ ਲਾ ਦੇਣੇ ਇੱਥੇ, ਉੱਤੇ ਲਾਈਟਾਂ ਤਾਰਾਂ ਕਢਾ ਲਿਆਇਆ ਮੈਂ, ਉਹ ਲਾਉਂਗਾ ਕੱਲ੍ਹ ਨੂੰ। ਨੰਬਰ ਪਲੇਟ ਜੀ ਲਾਉਣ ਚੱਲਿਆ ਤਾਂ ਮੈਂ, ਨਾਲੇ ਗੇੜਾ ਮਾਰ ਕੇ ਆਉਂਦਾ, ਮੋਟਰ ਕੀ ਨਹੀਂ ਦੇਖ ਕੇ ਆਉਂਦਾ, ਉਹਨਾਂ ਨੇ ਪਿਆਜ਼ ਗੁੱਡਣ ਲਾਏ ਵੇ ਤੇ।
ਆਹੋ, ਪਿਆਜ਼ ਗੁੱਡਣ ਲੱਗਿਆ ਹੋਇਆ।
ਚੱਲ।
ਇੱਕ ਤਾਂ ਵਿਹਲੇ ਹੀ ਫਿਰਦਾ ਉੱਥੇ, ਮੈਂ ਕਿਹਾ।
ਉਹ ਤਾਂ ਵਿਹਲੇ ਹੀ ਫਿਰੀ ਜਾਂਦਾ।
ਟੱਕਰ ਮੈਂ ਕਿਹਾ ਤੂੰ ਆ ਜਾਂਦਾ ਜੇ ਤੇ।
ਲੈ ਬਸ। ਲਓ ਜੀ, ਜਹਾਜ਼ ਨੂੰ ਆਏ ਆ, ਹੁਣ ਲਵਾਉਣਗੇ ਨੰਬਰ ਪਲੇਟ। ਇਹ ਬੰਦਾ ਸਾਡਾ ਸਾਨੂੰ ਤੰਗ ਬਹੁਤ ਕਰਦਾ ਹੈ, ਆੜੀ ਆ ਪਰ। ਦੁੱਲੇ, ਆਪਾਂ ਵੀ ਬਣਾਉਣੀ ਆ ਯਾਰ, ਇਹ ਤੈਂ ਮੇਰੇ ਆਰਡਰ ਹੀ ਨਹੀਂ ਪਾਸ ਕਰਿਆ।
ਓ ਯਾਰ ਪੰਮੇ, ਫਸਿਆ ਪਿਆ, ਮੈਂ ਕਿਆ ਕਰਾਂ?
ਇੱਕ ਤਾਂ ਬਣਾ ਦੇ ਯਾਰ। ਇਹਦੇ ਵਿੱਚ ਨਾ ਲਾ ਦਈਏ। ਓ, ਉਹਦੇ ਵਿੱਚ ਉੱਪਰ।
ਇਹਦੇ ਵਿੱਚ ਆਏ?
ਹਾਂ। ਠੀਕ ਆ। ਕੱਢ ਦੇ ਉਹਨੂੰ ਹੁਣ। ਬਣਾ ਇਹਨੂੰ ਲਾ। ਜਾਂ ਤਾਂ ਸਾਰੀ ਪਲੇਟ ਵੱਢ ਕੇ ਸੁੱਟਤੀ। ਆਹ, ਇੰਨਾ ਸੁਪਰ ਫਾਸਟ ਚੱਲਦਾ ਨਾ, ਪੁੱਛਦਾ ਵੀ ਨਹੀਂ ਹੈਗਾ। ਦੁੱਲੇ, ਇੱਕ ਤਾਂ ਬਣਾ ਕੇ ਦੇ ਦੇ ਯਾਰ, ਕਿਆ ਹੈ?
ਬਣਾ ਬਣਾ ਲਊਂਗਾ, ਇਹਦੇ ਪਰ ਮੈਂ ਥ੍ਰੈਸ਼ਰ ਰੋਕਣਾ ਦੇਣੀ ਹੈ।
ਹੈਂ?
ਇਹਦੀ ਬਣਾ ਲਈ ਇੱਕ।
ਬਣਾ ਦੀ, ਮੈਂ ਤਾਂ ਫਾਲੇ ਵੀ ਲਾ ਕੇ ਦੇਈਂ। ਫਾਲਿਆਂ ਕੇ ਲਾਏ ਆ ਫਿਰ, ਕਦੇ ਕੋਈ ਬੀਜਣਾ ਵੀ ਆ, ਮੌਜ ਤਾਂ ਹੈਗੀ ਆ।
ਹਾਂ ਯਾਰ, ਇੱਕ ਤਾਂ ਚੱਲ ਮੇਰਾ ਬੰਦਾ ਨਹੀਂ ਆਉਂਦਾ, ਠੀਕ ਆ, ਹੁਣ ਤੈਨੂੰ ਪਤਾ ਥ੍ਰੈਸ਼ਰ ਵਾਲੇ ਜਾਨ ਖਾਂਦੇ, ਜਿਹਦੇ ਮੂਹਰੇ ਕਣਕ ਆਈ ਵੀ ਆ, ਦੇਣੇ ਤਾਂ ਉਹ ਬੂਗੀ ਕਿਤੇ ਬਣਾ ਕੇ ਰੱਖੀ ਵੀ ਆ, ਇੱਕ ਤੂੜੀ ਵਾਲੇ ਛਾਲਣੇ ਦੇਣੇ ਚਾਰ।
ਉਹ ਉਹ ਤਾਂ ਕਹੇ ਰੁਕ ਜਾਓ, ਹਲੇ ਤੂੜੀ ਵਾਲੇ ਹੁੰਦਾ।
ਕਿਆ ਕਰੂਗਾ ਬੰਦਾ? ਯਾਰ ਹੁਣ ਜਦ ਬੰਦਾ ਦੂਰ ਤੇ ਆਉਂਦਾ ਮੰਗਦਾ, ਫਿਰ ਹੁਣ ਕਿਆ ਜਵਾਬ ਦਈਏ ਦੱਸ? ਅਗਲਾ ਕਹਿੰਦਾ ਮਾਣ ਨਾਲ ਆਇਆ ਬਾਈ, ਦੇ ਦਿਓ ਯਾਰ, 10 ਦਿਨ ਠਹਿਰ ਕੇ ਦੇ ਦਿਓ।
ਇਹ ਤਾਂ ਹੈ।
ਹੁਣ ਕਿਆ ਕਹੂੰਗੇ ਅਗਲੇ ਨੂੰ?
ਤੇ ਮਾਣ ਤਾਂ ਰੱਖਣਾ ਹੀ ਪੈਂਦਾ।
ਉਹੀ ਗੱਲ ਆ, ਕਿਆ ਕਹੂੰਗੇ ਹੁਣ? ਥ੍ਰੈਸ਼ਰ ਵਾਲੇ ਉਹ ਵੀ ਜ਼ਰੂਰੀ ਜਿਹੜੇ ਕਿਰਾਏ ਭਾੜੇ ਵਾਲੇ ਆ, ਕਿਆ ਕਹੂੰਗੇ ਯਾਰ? ਫਸਿਆ ਪਿਆ ਯਾਰ ਬਹੁਤ।
ਚੱਲ ਕੋਈ ਨਹੀਂ।
ਹੋਰ।
ਵਧੀਆ ਸਮਾਂ ਕੰਮ ਆਉਂਦਾ, ਫਸਿਆ ਵਾ ਨਹੀਂ ਹੁੰਦਾ, ਕੰਮ ਆਉਂਦਾ।
ਯਾਰ ਕੰਮ ਤਾਂ ਚਲੋ ਆਉਂਦਾ।
ਬੰਦੇ ਵਧਾ ਲਾ, ਬੰਦਾ ਵਧਾ ਲਾ ਇੱਕ ਤਾਂ, ਕੋਈ ਹੋਰ ਫੜ ਲਾ, ਕੋਈ ਆਉਂਦਾ ਨਹੀਂ।
ਬੰਦੇ ਜਿਹੜੇ ਹੈਗੇ ਉਹੀ ਨਹੀਂ ਆਉਂਦੇ ਹੈਗੇ, ਵਧਾਈਏ ਕਿੱਥੇ ਤੇ?
ਪਰ ਬੰਦਾ ਵੀ ਉਹੀ ਚਾਹੀਦਾ ਜਿਹਨੂੰ ਕੰਮ ਆਉਂਦਾ ਹੋਊ।
ਚੱਲ ਵੈਲਡਿੰਗ ਵਾਲੇ ਹੋ, ਹੈਲਪਰ ਹੋਵੇ ਨਾਲ ਕੋਈ।
ਹਾਂ, ਉਹੀ ਕਹਿੰਦਾ ਮੈਂ, ਹੈਲਪਰ ਹੋਵੇ।
ਹਾਂ, ਮਾੜੀ ਮੋਟੀ ਬੰਦਾ ਚਲੋ ਕਰੀ ਜਾਂਦਾ, ਚੱਲੀ ਜਾਂਦਾ ਸਰਕਲ ਜਾਣੀ ਕਿ। ਯਾਨੀ ਕਿ ਆਉਂਦਾ ਵੀ ਚੱਲ ਆ, ਇਹ ਨਹੀਂ ਕਰੂਗਾ ਬੰਦਾ, ਹੋਰ ਕਰ ਲੂਗਾ ਕੰਮ।
ਆਹੋ।
ਪੈਂਚਰ ਪਛਾੜ ਦੇਵੇ, ਗਰੀਸ ਵਗੈਰਾ ਕਰ ਲੂਗਾ ਯਾਰ।
ਵੱਡੀ ਹੋ ਜਾਊਂਗਾ, ਹੋਰ ਨਹੀਂ ਜੇ।
ਯਾਨੀ ਕਿ ਬੰਦਾ ਜ਼ਰੂਰੀ
ਚੱਲ, ਚੱਲ, ਚੱਲ।
ਉਹਦੇ ਬਿਨਾਂ ਸਰਕਲ ਸਾਰਾ ਖਰਾਬ ਹੋ ਜਾਂਦਾ।
ਉਹ ਪਈ ਆ ਇੱਕ ਰੱਖੀ ਵੀ।
ਮੁੰਡਾ ਜੀ ਰੋਕਣ ਗਿਆ ਵਾ।
ਚੱਲ।
ਯਾਰ ਭਾਜੀ।
ਪਤਾ ਨਹੀਂ ਬੰਦ ਕਰਕੇ ਗਿਆ ਕੁਛ। ਪਰਾਂ ਰੱਖ ਸੈਂਟਰ 'ਚ।
ਸੈਂਟਰ ਹੀ ਆ ਦੇ।
ਹੁਣ ਲੱਗੇ ਤਾਂ ਸਹੀ ਚੀਜ਼, ਉਹ ਕਰ ਬਸ।
ਨਹੀਂ।
ਠੀਕ ਆ।
ਕਿੱਦਾਂ ਕਾਲੇ? ਆ ਪੀਲਾ ਪਰਨਾ ਬੰਨ੍ਹਿਆ ਮੱਛਰ ਵਾਲਾ, ਮੇਰੇ ਤੇ ਪੀਲੀ ਸ਼ਰਟ ਆ ਦੇਖ।
ਮੈਂ ਚੱਲਿਆ ਤਾਂ ਮੇਲੇ, ਉਹਦੀ ਪਰਚੀ ਨਹੀਂ ਆਈ ਹੈਗੀ।
ਫਿਰ ਮੇਲਾ ਅੱਛਾ, ਫਿਰ ਕਦ ਜਾਊਂਗਾ, ਕੱਲ੍ਹ ਨੂੰ?
ਕੱਲ੍ਹ ਨੂੰ ਕਹਿੰਦਾ ਆਊਗੀ ਪਰਚੀ ਹੁਣ।
9 ਵਜੇ। ਭਈਏ ਬਾਈ 5:15 ਭੱਜ ਜਾਂਦੇ, 5:30। ਬਾਈ ਇੰਨੀ ਸਖਤਾਈ ਕਰ ਵੀ ਨਹੀਂ ਹੁੰਦੀ, ਹੁਣ ਕਰੇ ਕਿਆ ਲੇਬਰ ਗੱਲ।
ਆਪਣੇ ਰਹਿਣੇ ਆ ਫੇਰ ਵੀ।
ਰਹਿੰਦੇ ਤਾਂ ਹੈਗੇ ਆ ਭੋਲੂ ਸਿਆਂ ਬਾਈ, ਕਿਸੇ ਗੱਲ ਵੀ ਆ, ਕੋਈ ਵੀ ਆ, ਹੁਣ ਜੇ ਧੱਕਾ ਕਰੂੰਗੇ ਫਿਰ ਅਗਲਾ ਘੰਟੇ ਖੰਡ ਪਿੱਛੇ, ਅੱਧੇ ਘੰਟੇ ਪਿੱਛੇ।
ਤੂੰ ਮਾੜੇ 6 ਵਜੇ ਤੱਕ ਤਾਂ ਰਹਿ ਜਾਏਗਾ ਨਾ।
ਚੱਲ ਕੋਈ ਨਹੀਂ।
ਬਹੁਤ ਜਮਲਾਏ ਹੋਏ ਆ ਭਾਈ।
ਤੁਹਾਡੀ ਮੋਟਰ ਭੱਜ ਕੇ ਆਏ ਹੋਏ, ਭੱਜ ਕੇ ਆਏ ਹੋਏ ਜਾਂ ਕੰਮ ਤਾਂ ਹੀ ਆਏ ਹੋਏ।
ਜਿੰਨਾ ਤੂੰ ਉਹ ਕਰਦਾ ਨਾ, ਉਹ ਜ਼ਿਆਦਾ ਜਮਲ ਤੇ।
ਚੱਲ ਕੋਈ ਨਹੀਂ।
ਕੱਲ੍ਹ ਲੈ ਗਿਆ ਨਹੀਂ ਪਰਚੀ?
ਪਰਚੀ ਨਹੀਂ ਹੈਗੀ ਇਹਦੇ ਪਰ। ਮੈਨੂੰ ਕੱਲ੍ਹ ਦਾ ਕਹੀ ਜਾਂਦਾ ਜਹਾ ਜਹਾ। ਮੈਂ ਪਰਚੀ ਦੇ ਦੇ, ਕਹਿੰਦਾ ਪਰਚੀ ਸਰਵੇਅਰ ਕੋਲ, ਸਰਵੇਅਰ ਕਹਿੰਦਾ ਉਦਣ ਦੀ ਦਿੱਤੇ ਤੇ ਦਿੱਤੀ ਮੈਂ। ਕਹਿੰਦਾ ਹੁਣ ਉਹ ਦੁਬਾਰਾ ਆਉਣੀ ਹੈ।
ਚੱਲ ਆ ਜਾਊ। ਚੱਲ ਕੋਈ ਨੀ। ਤੂੰ ਵੀ ਦੱਸ ਕੋਈ ਸਲਾਹ, ਹੁਣ ਕਿੱਥੇ ਕੁ ਤੱਕ ਪਾਈਏ?
ਪਾ ਦੇ ਲੈਟਰਿੰਗ ਤੱਕ ਮੈਂ ਤਾਂ।
ਲਾਈਟ ਵਾਲੀ ਆ।
ਊਂ ਬਾਲਤੀ ਨੇ ਚਾਨਣਾ। ਕਿੱਥੇ ਤੱਕ? ਲੈਟਰਿੰਗ ਤੱਕ?
ਬਹੁਤ ਧੂੰਆਂ ਕਰਿਆ ਹੋਇਆ।
ਹੈਂ? ਭੋਲੂ ਕਹਿੰਦਾ ਇੱਥੇ ਤੱਕ ਰੱਖ, ਉਰਲੇ ਗਏ ਇਹਦੇ ਤੱਕ, ਜਿੱਥੇ ਤੱਕ ਆ ਖੜਾ। ਹਾਂ।
ਮੈਂ ਤਾਂ ਲੈਟਰਿੰਗ ਤੱਕ।
ਮੇਰੀ ਤਾਂ ਆਪ ਲੈਟਰਿੰਗ ਤੱਕ ਸਲਾਹ ਤੀ।
ਲੈਟਰਿੰਗ ਤੱਕ ਪਾ ਦੇ ਬੰਨੇ ਯਾਰ।
ਇਹਦਾ ਉਹਦੇ ਬਰਾਬਰ ਹੀ ਕਰਦੇ।
ਹੈਂ?
ਉਹ ਪਰਲੇ ਟੀਟਨਾਂ ਦੇ ਬਰਾਬਰ ਹੀ ਕਰਦੇ। ਵਿਹੜਾ ਵੀ ਚਾਹੀਦਾ, ਵਿਹੜਾ ਹੈਗਾ ਕਿਤੇ?
ਉਹ ਬਾਈ, ਖੁੱਲ੍ਹਾ ਹੀ ਹੋ ਜਾਣਾ ਇਹਨੇ ਸਾਰੇ ਨੇ। ਇਹਨੇ ਕਿਹੜਾ ਬੰਦ ਕਰਨਾ ਪਿੱਛੇ?
ਬੰਦ ਤਾਂ ਨਹੀਂ ਕਰਨਾ।
ਬਸ ਫਿਰ ਸਿਰੇ ਤੱਕ ਖੁੱਲ੍ਹਾ ਹੀ।
ਤੂੜੀ ਦਾ ਪਰਲਾ ਆਇਆ, ਉਹ ਦੇਖ ਬਸ ਖੜੀ ਕੰਧ, ਉਨਾ ਕੁ ਰਹਿਣਾ, ਆਹ ਤਾਂ ਖੁੱਲ੍ਹਾ ਰਹਿਣਾ ਸਾਰਾ ਹੀ।
ਉਧਰ ਤੇ ਖੁੱਲ੍ਹਾ ਹੋ ਜਾਣਾ ਇਹਨੂੰ।
ਆਹ ਤਾਂ ਖੁੱਲ੍ਹਾ ਰਹਿਣਾ ਪੂਰਾ। ਮੈਸਾਂ ਵਾਲਾ ਵੀ ਖੁੱਲ੍ਹਾ ਰਹੂਗਾ ਇੱਕਣਾ ਹੀ।
ਲੈਟਰਿੰਗ ਤੱਕ ਪਾ ਦੇ।
ਸਲਾਹ ਤਾਂ ਮੇਰੀ ਵੀ ਉੱਥੇ ਤੱਕ ਹੀ ਤੀ। ਫਿਰ ਮੈਂ ਸੋਚਿਆ ਤਾਂ ਮੈਂ ਉਰਲੇ ਪਾਸੇ ਘੱਟ ਪਾ ਦਵਾਂ ਉਰੇ ਤੱਕ।
ਕਰਨੀ ਤੇ ਇਹਨੇ ਆਪਣੀ ਮਰਜ਼ੀ ਹੈ, ਸਲਾਹ ਇਹ ਸਾਰਿਆਂ ਨੇ ਲਈ ਜਾਂਦਾ।
ਨਹੀਂ, ਮੈਂ ਕਰਦਾ।
ਹੁੰਦਾ ਹੀ ਆ।
ਕਈ ਬੰਦਾ ਬਾਈ ਬਹੁਤ ਵਧੀਆ ਸਲਾਹ ਦੇ ਦਿੰਦਾ।
ਠੀਕ ਆ।
ਕਈ ਵਾਰੀ ਬੰਦਾ ਉਦੋਂ, ਹੁਣ ਮੇਰੀ ਗੱਲ ਸੁਣ, ਪਹਿਲਾਂ ਮੈਂ ਉਰੇ ਕਰਨੇ ਨੂੰ ਫਿਰਦਾ ਤਾ ਤੂੜੀ ਇੱਥੇ, ਇਹ ਕਮਰੇ 'ਚ। ਘਰਦਿਆਂ ਨੇ ਸਲਾਹ ਦੇਤੀ ਜੀ, ਡਰਦੇ ਡਰਦੇ ਨੇ ਕਹਿੰਦੇ ਉੱਧਰ ਕਰ ਲਾ। ਮੈਂ ਕਿਹਾ ਵੀ ਤੁਹਾਡੀ ਗੱਲ ਸਹੀ ਆ ਬਾਈ, ਉੱਧਰ ਕਰ ਦਿੰਦੇ ਆ।
ਕਹਿ ਨਹੀਂ ਕਰਦੇ, ਸੁਣੋ ਸਭ ਦੀ ਪਰ।
ਹਾਂ, ਸੁਣਨੀ ਤਾਂ ਜ਼ਰੂਰੀ ਆ। ਤੂੰ ਮੇਰੇ ਤੇ ਸਲਾਹ ਨਹੀਂ ਲੈਂਦਾ, ਕਰਦਾ ਆਪਣੀ ਹੁੰਦਾ ਤੂੰ। ਨਾਲੇ ਤੂੰ ਮੰਨਣੀ ਨਹੀਂ ਸਾਡੀ, ਕਾਲੇ ਕਿਆ ਦੱਸ ਦੇ।
ਕੋਈ ਨਾ ਕੋਈ ਗੱਲ ਨਿਕਲ ਆਉਂਦੀ ਹੁੰਦੀ ਹੈ।
ਕਈ ਵਾਰੀ ਕੋਈ ਬੰਦਾ ਬਹੁਤ ਵਧੀਆ, ਹਾਂ, ਸਲਾਹ ਕਈ ਵਾਰੀ ਵਧੀਆ ਹੀ ਹੁੰਦੀ ਆ। ਮੂਡ ਮੇਰਾ ਵੀ ਉੱਥੇ ਤੱਕ ਹੀ ਆ, ਪਰ ਫਿਰ ਡੰਗਰਾਂ ਨੂੰ ਧੁੱਪਾਂ ਘਟਦੀ ਆ, ਫੇਰ ਖੁਰਲੀ ਬਾਹਰ ਛੋਟੀ ਹੁੰਦੀ ਆ, ਆਹ ਚੱਕਰ ਪੈਂਦਾ। ਫੇਰ ਬਾਹਰ ਕਾਲੇ ਖੁਰਲੀ ਘਟ ਜਾਣੀ ਨਾ, ਫਿਰ ਉਹ ਹਾਂ, ਡੰਗਰਾਂ ਨੂੰ ਕਰਨਾ ਹੈ।
ਕਰਨਾ ਤਾਂ ਸਾਰਾ ਹੀ। ਇਹ ਤਾਂ ਇੱਥੇ ਤੱਕ ਠੀਕ ਹੈ।
ਡੰਗਰਾਂ ਫਿਰ, ਡੰਗਰ ਕਿੱਧਰ ਬੰਨੂਗਾ?
ਉਰੇ ਜਿੱਥੇ ਤੂੰ ਖੜਾ।
ਐ ਖੁਰਲੀ ਬਣਾਊਂਗਾ।
ਹਾਂ, ਸਿਰੇ ਤੱਕ, ਜਿੱਥੇ ਤੱਕ ਦਿਨ ਰਾਤ ਦੀ।
ਹਾਂ, ਦਿਨ ਰਾਤ ਦੀ ਬਣਾ ਦੇਣੀ, ਮਤਲਬ ਐਡੀ ਕੁ ਖੁੱਲੀ ਬਣਾਉਣੀ ਆ।
ਇੱਧਰ ਅੰਦਰ ਹੋ ਜਾਣਾ, ਇੱਧਰ ਬਾਹਰ ਹੋ ਜਾਣਾ।
ਹਾਂ, ਇਹੀ।
ਹੋ ਗਿਆ। ਉਹ ਪਰਾਂ ਤੂੜੀ ਨੂੰ ਹੋ ਗਿਆ।
ਹਾਂ।
ਟਰੈਕਟਰ ਕਿੱਥੇ ਨੂੰ ਵੜੂਗਾ ਉਰੇ?
ਆ ਗੱਬੇ ਆ, ਖਾਲੀ ਤਾਂ ਪਿਆ।
ਤੂੜੀ ਨੂੰ ਛੋਟਾ
ਉੱਧਰ ਵੀ ਖਾਲੀ ਉਹ ਹੈ।
ਹੈਂ?
ਉਹ ਥੋੜਾ ਨਹੀਂ ਰਹਿ ਜਾਣਾ ਪਰਾਂ ਤੂੜੀ ਨੂੰ?
ਛੇ ਖਾਣਾ ਹੈ ਯਾਰ, ਉਹ ਤੱਕ ਆ।
ਤੱਕ ਹੈ, ਉਹ ਤੂੜੀ ਨੂੰ ਲੈਟਰਿੰਗ ਤੱਕ ਚਲੇ ਜਾਣਾ ਫਿਰ।
ਟਰੈਕਟਰ ਵੀ ਤਾਂ ਵੜਨਾ ਹੈ ਅੰਦਰ, ਕਿੱਥੇ?
ਯਾਰ, ਉੱਧਰ ਵੀ ਤਾਂ ਵਿਹਲਾ ਹੋ ਜਾਣਾ।
ਉਹ 28 ਫੁੱਟ ਆ ਇਹ।
ਉਹ ਵੀ ਤਾਂ ਵਿਹਲਾ ਹੋ ਜਾਣਾ।
ਕਾਲੇ, ਐਂ ਨਹੀਂ ਸੋਚਦਾ ਇਹ ਵੀ ਆਹ 28 ਫੁੱਟ ਆ, 28 ਫੁੱਟ 'ਚ ਡੰਗਰ ਥੋੜੂ ਆ ਜਾਣੇ।
ਉਹੀ ਗੱਲ ਹੈ।
12-13 ਫੁੱਟ ਤੱਕ।
ਹਾਂ, 12, 13, 15 ਲਾ ਲਾ ਡੰਗਰਾਂ ਨੂੰ।
ਹਾਂ।
15 ਪਰਾਂ ਬਚ ਗਿਆ ਫਿਰ ਗੇਟ। ਬਸ ਫਿਰ ਥੋੜਾ 15 ਫੁੱਟ।
ਨਾ, ਤੂੜੀ ਕਿੱਥੇ ਪਾਉਂਗਾ?
ਉਹ ਪਰਲੇ ਕਮਰੇ 'ਚ, ਉਹ ਦੇਖ। ਹਜੇ ਵੀ ਨਹੀਂ ਸਮਝਦਾ ਯਾਰ ਇਹ ਕਾਲੇ।
ਯਾਰ, ਲੰਬੀ ਲੰਬੀ ਨਹੀਂ, ਉਹ ਤੱਕ ਤੂੜੀ ਪਾ ਦੇਣੀ ਉੱਧਰ।
ਹਾਂ।
ਇੱਥੇ ਟਰੈਕਟਰ ਟਰਾਲੀ ਹੋ ਜਾਣੀ, ਇਹਦੇ ਜਿਹੜੇ ਟਰੈਕਟਰ ਗੱਡੀ ਖੜਨੀ, ਇੱਥੇ ਨੂੰ ਡੰਗਰ ਹੋ ਜਾਣੇ, ਉਹ ਤੱਕ ਸਿੱਧੇ ਹੀ, ਬਸ। ਅੰਦਰ, ਉਹ ਉੱਧਰ ਬਾਹਰ।
ਆਹ ਚੀਜ਼ ਕਰਨੀ ਆ। ਟਰੈਕਟਰ ਤਾਂ ਖੜਾਉਣਾ ਨਹੀਂ ਨਾ, ਟਰਾਲਾ ਖੜਾਉਣਾ ਉਰੇ। ਉਹ ਤਾਂ ਇੱਕ ਊਂ ਬਣਾਤਾ ਵੀ ਕਦੇ ਬਾਈ ਚਾਂਸ ਮੀਂਹ ਆ ਗਿਆ, ਚਾਹੇ ਚਾਰ ਟਰਾਲੇ ਖੜਾ ਲਾ ਆਪਣੇ। ਟਰੈਕਟਰ ਟਰਾਲਾ ਤਾਂ ਉਧਰੇ ਖੜਨਾ ਸ਼ੈੱਡ 'ਚ। ਉਹ ਤਾਂ ਇੱਕ ਗੁੰਜਾਇਸ਼ ਬਣਾਤੀ ਆਪਾਂ ਨੇ। ਕੱਲ੍ਹ ਨੂੰ ਦੇੜੂੰਗੇ ਹੁਣ। ਚੱਲ, ਉਹਦੇ ਰੋੜਿਆਂ ਦਾ।
ਸਾਫ ਹੋ, ਇੱਟ ਤਾਂ ਸਾਫ ਕਰੀ ਹੋਈ ਹੈ।
ਸਾਫ ਕਰੀ ਵੀ ਉਹ ਸਾਰੀ, ਉਹ ਆ ਰਹਿ ਗਈ ਬਸ ਇੰਨੀ ਕੁ।
ਉਹ ਵੀ ਸਾਫ ਕਰੀ ਹੋਈ ਹੈ।
ਹਾਂ, ਸਾਰੀ ਸਾਫ ਕਰਤੀ।
ਇਹ ਤਾਂ ਹੁਣ ਮੈਂ ਕਹਿੰਦਾ ਢਾਈ ਤਿੰਨ ਗੱਡੀਆਂ।
ਹਾਂ, ਅਸੀਂ ਅੰਦਾਜ਼ਾ ਲਾਈ 15,000 ਇੱਟ ਹੋਊਗੀ।
ਜਿਹੜੀ ਸਿਰੇ ਲਿਆਂਦੀ ਉਹ ਸਸਤੀ ਨਹੀਂ ਪੈਂਦੀ?
ਪਤਾ ਨਹੀਂ, ਉਹ ਤਾਂ ਮਹਿੰਗੀ ਪੈਂਦੀ ਆ।
ਮਹਿੰਗੀ ਪੈਂਦੀ ਹੈ।
ਹਾਂ, ਉਹਨੂੰ ਸਲਾਬ ਨਹੀਂ ਆਉਂਦੀ ਪਰ।
ਉਹ ਲਾ ਲੈਣੀ, ਸਸਤੀ ਪੈਂਦੀ ਹੈ, ਮੈਨੂੰ ਤਾਂ ਲੱਗਦਾ ਕਹਿੰਦੀ ਸਸਤੀ ਪੈਂਦੀ ਹੈ।
ਨਹੀਂ, ਨਹੀਂ, ਸਸਤੀ ਥੋੜੋ ਆ। ਉਹ ਦੂਈ ਹੋ ਜਾਂਦੀ ਆ ਕੰਕਰੀਟ ਵਾਲੀ।
ਆਹ ਵੀ ਤਾਂ ਦੇੜਨਾ।
ਇਹ ਨਹੀਂ ਦੇੜਨਾ, ਇਹ ਰੱਖ ਲਈ ਤੂੜੀ ਵਾਸਤੇ, ਇਹ ਪੱਥਰ ਵਾਲੀ, ਉਹਦੇ ਚ ਸੀਮੈਂਟ ਚ ਆ, ਇਹ ਕਹਿੰਦੇ ਦੇੜਨੀ, ਫਿਰ ਤਾਂ ਹੀ ਰੱਖ ਲਈ। ਇਹਦੀ ਸੇਧ ਨੂੰ ਸਿੱਧੀ ਕੰਧ ਕਰ ਦੇਣੀ ਗਾਹਾਂ ਤੱਕ।
ਇਹ ਅਸੀਂ ਕਰੀ ਹੋਈ ਮੋਹਨ ਨਾਲ।
ਹਾਂ, ਮੈਂ ਪੁੱਛ ਕਾਲੇ ਨੂੰ, ਅਸੀਂ ਕੋ ਸੀਮੈਂਟ ਲਾਇਆ ਵਾ ਇਹਦੇ ਪਰ ਅਸੀਂ।
ਉਹ ਥੱਲੇ ਖੜੀ ਰਹਿਣ ਦੇ ਪੁੱਤ।
ਮੈਂ ਯਾਰ ਕਾਲਾ ਮੋਹਨ ਅਸੀਂ ਤਿੰਨਾਂ ਨੇ ਕਰੀ ਵੀ ਤੀ, ਉਹ ਵੀ ਤਾਂ ਛੱਡੇ ਦਿੱਤੀ ਵਿੱਚ, ਮੈਂ ਕਿਹਾ ਰਹਿਣ ਦੇ ਯਾਰ, ਸਾਤੇ ਨਹੀਂ ਢਾਉਣੀ ਸੀ, ਸੀਮੈਂਟ ਬਹੁਤ ਮੱਥਿਆ ਵਾ। ਚੱਲ ਦੇਖਦੇ ਆ।
ਕਿਹੜੀ ਅੜਤੀ?
ਉਹ ਦੇਖ ਨਿਊ ਜੀ ਮੂਹਰੇ ਯਾਰ, ਜਿਹੜੀ ਆਪਾਂ, ਵਾਹਿਗੁਰੂ। ਚੱਲ ਕੋਈ ਨਹੀਂ, ਜਿੱਕਣਾ ਲੋਟ ਲੱਗਿਆ। ਦੇਖ ਇਹਨੂੰ ਕਿਆ ਕਹਿੰਦਾ। ਇੰਨਾ ਨੀਵਾਂ ਰਹਿਣਾ ਇਹਨੇ।
28 ਫੁੱਟ ਆਏ ਆ।
ਹੈਂ?
28 ਫੁੱਟ ਇੱਥੇ ਤੇ।
ਆ ਇਹਨੂੰ ਹਾਂ ਹੋਊਗਾ 28।
ਤੇ ਗਾਹਾਂ ਨੂੰ ਵੀ ਹੋ ਜਾਣਾ ਉਹ ਤੱਕ।
ਨਾ, ਉਰੇ ਤੱਕ ਹੀ ਪਾਉਣੀ ਕਾਲੇ, ਇੱਥੇ ਮਸ਼ੀਨ ਲਿਆਉਣੀ ਮੂਹਰੇ।
ਆਹ ਬੰਦ ਕਰ ਦੇ।
ਹਾਂ, ਇੱਥੇ ਤੇ ਜਿੱਥੇ ਤੂੰ ਖੜਾ, ਇੱਥੇ ਕੰਧ ਕਰਕੇ।
ਇੱਧਰ ਨੂੰ ਪਾਉਂਗਾ ਤੂੰ।
ਹਾਂ, ਇੱਧਰ ਨੂੰ।
ਉਧਰੋਂ ਕਰੂੰਗਾ ਕੰਧ?
ਹਾਂ, ਉਧਰ ਤੇ ਆਏਂ ਪਿੱਛੇ ਕਰਕੇ ਭੋਲੂ ਖੜਾ ਜਿੱਥੇ ਬਾਈ, ਉੱਥੇ ਤਾਂ ਐਂ ਕੰਧ ਇਹਦੇ ਗੈਲ ਮਿਲਾ ਦੇਣੀ।
ਆਹ ਰਸਤਾ ਹੀ ਬੜਾ ਚੱਲਿਆ।
ਬਹੁਤ।
ਕਿਧਰ ਨੂੰ ਜਾਣਾ, ਉਹ ਉੱਥੇ ਤੇ ਆਉਣਾ ਸਿੱਧਾ।
15 ਕੁ ਫੁੱਟ ਐ ਨੂੰ ਹੋਣਾ।
ਆਹ ਹਾਂ, 15 ਹੋਊਗਾ। ਹੁਣ ਦੇਖ ਲੈ ਵੀ 28 ਬਾਈ 15 ਹੋ ਗਿਆ, 30 ਬਾਈ 15 ਰੱਖ ਲਾ, ਉਤੇ ਬਾਅਦ ਉੱਪਰ ਨੂੰ ਹੋ ਜਾਣਾ ਇਹਨੇ ਘੱਟੋ ਘੱਟ 15 ਫੁੱਟ, ਕਿਉਂਕਿ 2-2.5 ਫੁੱਟ ਤਾਂ ਨੀਵਾਂ ਹੀ ਰਹਿ ਗਿਆ ਇਹ। ਤੇ ਉੱਪਰ ਵੀ ਉਹ ਤੱਕ ਜਾਣਾ ਇਹਨੇ, ਹੁਣ ਦੇਖ ਲੈ।
ਆ ਵੀ ਸਾਂਝੀ ਹੋਣੀ ਬਸ।
ਪੂਰੇ ਕਰ ਦੇਣੀ ਆਹ ਦਰਵਾਜ਼ੇ ਹੀ ਸੇਧ ਨੂੰ। ਇਹ ਦਰਵਾਜ਼ਾ ਕੱਢਣਾ ਕੱਲ੍ਹ ਨੂੰ। ਮੈਂ ਤਾਂ ਨਹੀਂ ਛੇੜਿਆ, ਮੈਂ ਕਿਤੇ ਕੰਧ ਨਾ ਗਿਰ ਜਵੇ ਆ ਸਿੱਧੀ ਉਹ ਥੱਲੇ।
ਸਣੇ ਜਗਾੜ।
ਸਣੇ ਜਗਾਠੇ ਕੱਢ ਲਾਂਗੇ ਯਾਰ, ਕਿਤੇ ਲੱਗ ਜੂ।
ਫਿਰ ਲਾਉਂਗਾ ਕਿੱਕਣ, ਕੱਢੂਗਾ ਕਿੱਕਣ?
ਇਹਦੇ ਥੱਲੇ ਮੈਂ ਕਹਿੰਦਾ ਜੈਕ ਲਾ ਦਈਏ।
ਉੱਪਰ ਉੱਪਰ ਢੇੜ ਲਾ ਸਾਲੀ।
ਸੀਮੈਂਟ ਚ ਆ।
ਭੈਣ ਚੋਦ ਪੰਗਾ ਪੈ ਜਾਣਾ।
ਸੀਮੈਂਟ ਵਿੱਚ ਆ, ਉਹੀ ਤਾਂ ਕਹਿੰਦਾ ਵੀ ਥੱਲੇ ਜੈਕ ਦੀ ਸਪੋਰਟ ਦੇ ਦਿੰਦੇ ਆ, ਚਗਾਠ ਕੱਢ ਲੈਂਦੇ ਆ, ਹੋਰ ਕਿਆ ਕਰਨਾ।
ਰਿਸਕ ਰਹਿਣਾ ਇਹਦਾ।
ਮੇਰੇ ਲੱਗ ਗਈਆਂ ਹੋਣੀਆਂ, ਅੱਜ ਸਾਲੇ 60 ਹੋ ਗਈਆਂ ਹੋਣੀਆਂ।
25-30 ਹਜ਼ਾਰ ਰੁਪਇਆ ਬਣ ਜਾਣਾ।
30,000 ਦਾ ਐਸਟੀਮੇਟ ਲਾਇਆ ਤਾਂ ਮੈਂ। ਚੱਲ ਦੇਖਦੇ ਆ ਇਹਨੂੰ ਕਿਆ ਬਣਦਾ ਇਹਦਾ।